ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਇਸ ਵੇਲੇ ਤੁਹਾਨੂੰ ਕਾਕੇ ਵਪਾਰੀ ਨੂੰ ਮਿਲਾਉਣ ਲੱਗੇ ਆ ਮੋਰਾਂ ਵਾਲੀ ਨਗਰ ਦੇ ਵਿੱਚ। ਇੱਕੋ ਮੈਂਹ ਆ, ਕੀ ਡਿਟੇਲ ਇਹਦੀ, ਕੀ ਲੇਖਾ ਜੋਖਾ ਸਾਰਾ ਭਰਾ ਤੋਂ ਪੁੱਛਾਂਗੇ। ਤੇ ਜਿਹੜੇ ਸੱਜਣ ਦੇ ਪਸੰਦ ਆ ਗਈ, ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਕਾਕੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਵਧੀਆ, ਠੀਕ ਠਾਕ ਬਸ। ਹਾਂ ਹਾਂ, ਵਧੀਆ ਜੀ।
ਤੇ ਆਪਣਾ ਐਡਰੈਸ ਤਾਂ ਦੱਸ ਦਈਏ।
ਪਿੰਡ ਮੋਰਾਲੀ, ਜ਼ਿਲ੍ਹਾ ਫਰੀਦਕੋਟ ਬਾਈ।
ਨੰਬਰ
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ ਹਨਾ?
ਹਾਂਜੀ।
ਇਹਦੇ ਤੇ ਕਰ ਲੈ ਕੋਈ ਵੀ ਸੰਪਰਕ।
ਹਾਂਜੀ।
ਤੇ ਮੀਣੀ ਮੈਂਹ ਲਿਆਇਆ ਅੱਜ ਫਿਰ?
ਹਾਂਜੀ।
ਇਹ ਸੂਆ ਕਿਹੜਾ ਸੂੰਦੀ ਆ?
ਤੀਜਾ ਬਾਈ।
ਇਹਦੇ ਮਾਲਕਾਂ ਨੇ ਦੱਸਤੀ ਵੀ ਤੀਜਾ ਸੂੰਦੀ ਆ।
ਹਾਂ ਹਾਂ, ਤੀਜਾ।
ਤੇ ਸਿੰਗ ਹਿਲਦੇ ਕਿ ਨਹੀਂ?
ਨਹੀਂ, ਸਿੰਘ ਨਹੀਂ ਹੁੰਦੇ।
ਸਿੰਗ ਨਹੀਂ ਹਿਲਦੇ, ਊਂ ਮੀਣੇ ਆ।
ਹੂੰ, ਨਹੀਂ ਬਾਈ।
ਤੇ ਦੂਜੇ ਸੂਏ ਕੀ ਰਿਕਾਰਡ ਰਿਹਾ ਦੁੱਧ ਦਾ?
ਬਾਰਾਂ ਕਿਲੋ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਬਾਰਾਂ ਕਿਲੋ ਦੁੱਧ ਚੋਇਆ। ਊਂ ਤਾਂ ਇੱਕ ਰੰਗ ਕਾਲੀ ਆ ਸਾਰੀ, ਹਨਾ?
ਹਾਂਜੀ, ਪੂਰੀ ਕਾਲੀ ਮੈਂਹ ਹਾਂ।
ਹਨਾ, ਜਾਤ ਕੁਆਲਿਟੀ ਚੰਗੀ ਆ ਮੈਂਹ ਦੀ, ਹਨਾ?
ਹੂੰ,
ਤੇ ਟਿੱਪਣ ਟੁੱਪਣ ਓਕੇ ਆ ਜਮਾ?
Okay okay.
ਭਾਰ ਪੂਰ ਲਓ ਤੇ ਉਹ ਜਿਹੜਾ ਮੇਰੂ ਜਿਹਾ ਨਾਲ ਉਹ ਚੱਲ ਸਕਦਾ ਕਿ ਨਹੀਂ?
ਨਾ ਨਾ, ਭਰ ਭਰ ਚੱਲ ਵੀ ਸਕਦਾ ਤੇ ਨਹੀਂ ਵੀ ਚੱਲਦਾ ਲਵੇ ਅਗਲਾ।
ਓਕੇ,
ਜਿਹੜੀ ਲਾਗੀ ਵਿੱਚ ਹੀ ਚੱਲ ਵੀ ਸਕਦੀ ਤੇ ਨਹੀਂ ਵੀ ਚੱਲਦੀ।
ਠੀਕ ਆ, ਚੱਲ ਵੀ ਸਕਦਾ ਤੇ ਨਹੀਂ ਵੀ ਚੱਲ ਸਕਦਾ। ਤੇ ਇਹਦੇ ਮਾਲਕ ਕੀ ਕਹਿੰਦੇ, ਚੱਲਿਆ ਕਿ ਨਹੀਂ?
ਯਾਰ ਅਗਲਾ ਕੌਣ ਕਹਿੰਦਾ ਨਕਲੀ ਵਿੱਚ ਚੱਲਿਆ, ਤੂੰ ਚੱਲਦਾ ਮੰਨ ਕੇ ਲਵੇ ਅਗਲਾ ਨਾ।
ਅੱਛਾ, ਜਿਹੜਾ ਵੀ ਖਰੀਦਦਾ ਚੱਲਦਾ ਮੰਨ ਕੇ ਲਵੇ। ਬਾਕੀ ਥਣ ਥੁਣ ਬਹੁਤ ਕੰਮ ਦਾ, ਹਨਾ?
ਹੂੰ ਹੂੰ, ਵਧੀਆ।
ਤੀਜਾ ਸੂਆ ਮੀਣੀ ਝੋਟੀ ਆ ਸੱਜਣੋ। ਤੇ ਕਾਕੇ ਦੇਵਾਂਗੇ ਕਿੰਨੇ ਦੀ? ਫੇਰ ਹੀ ਤੋਰ ਕੇ ਵਿਖਾਈਏ, ਅੱਜ ਰੇਟ ਪਹਿਲਾਂ ਹੀ ਕਰ।
ਨੱਬੇ ਹਜ਼ਾਰ ਦੀ ਦੇ ਦਿਆਂਗੇ, ਨੱਬੇ ਹਜ਼ਾਰ ਦੀ ਦੇ
ਹੈਂ, ਹੱਸ ਕੇ ਜੇ ਕਹਿੰਦਾ ਸੱਜਣੋ ਨੱਬੇ ਹਜ਼ਾਰ ਦੀ ਦੇ ਦਿਆਂਗੇ। ਵੀ ਨੱਬੇ ਹਜ਼ਾਰ ਦੀ ਐਵੇਂ ਦੇ ਦਿਆਂਗੇ, ਘੱਟ ਵੱਧ ਵੀ ਕਰ ਲਈਏ ਕੁਛ।
ਦੇ ਦਿਆਂਗੇ। ਘੱਟ ਤੋਂ ਕਰ ਲਈ ਜਿੰਨੇ ਕਰਨੇ ਆ।
ਕਿੰਨੇ ਕਹਿਣਾ ਬੋਲ, ਜਮਾਂ ਹੀ ਹਾਂ ਨਾ ਕਰਦੇ ਆ, ਕਾਂਟਾ ਵਾਂਟਾ ਹੀ।
ਉਹ ਨਹੀਂ ਕਰ ਲਾਂਗੇ, ਮਾੜਾ ਮੋਟਾ ਮਾਣ ਤਾਣ ਕਰਦਾ ਮੈਂ, ਵੇਖ ਲਾ ਯਾਰ,
ਕਿੰਨਾ? ਦੋ ਘੱਟ ਨੱਬੇ ਦੀ ਦੇ ਦਈਏ।
ਵੇਖ ਲਾਂਗੇ।
ਦੇ ਤਾਂ ਦੇਊਗਾ ਸੱਜਣੋ, ਇਹ ਦੇਊ ਅੱਜ ਹੱਸਦਾ ਜਿਹਾ ਆਵੇ।
ਨਹੀਂ ਆਪਾਂ ਦੇ ਦਿੰਦੇ ਮੈਂ
ਆਹ ਵੇਖੋ, ਇਸ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ। ਬਾਕੀ ਆਪਾਂ ਤੋਰ ਕੇ ਵੇਹਣੇ, ਮਿਲਕ ਵੇਣ ਸੋਹਣੀ ਆਉਂਦੀ ਆ। ਬਾਕੀ ਚਲੋ ਹਾਸਾ ਖੇਡਾ, ਮੱਝ ਦੁੱਧ ਵਾਲੀ ਆ, ਆ ਕੇ ਵੇਖਿਓ, ਪਸੰਦ ਆਊਗੀ। ਇੱਕ ਰੰਗ ਕਾਲੀ ਆ ਝੋਟੀ। ਲੈ ਚੱਲ ਵੀ ਤੋਰ ਕਰਾ। ਲਓ ਵੀ ਸੱਜਣੋ, ਅਠਾਸੀ ਹਜ਼ਾਰ ਦੀ ਕਹਿਤੀ ਆਪਾਂ ਭਰਾ ਨੂੰ। ਬਾਕੀ ਤੁਸੀਂ ਨੰਬਰ ਸਕਰੀਨ ਤੇ ਚੱਲ ਰਿਹਾ ਇਹਦਾ, ਤੇ ਸੰਪਰਕ ਕਰ ਲਿਓ। ਕਿੰਨੇ ਦਾ ਤੁਹਾਡਾ ਸੌਦਾ ਹੋ ਜਾਣਾ ਉਹ ਤੁਹਾਡੇ ਤੇ ਡਿਪੈਂਡ ਰਹੂਗਾ। ਤੋਰ ਚੈੱਕ ਕਰ ਲਓ, ਤੋਰਾ ਤਾਰਾ ਮੈਂਹ ਦਾ ਚੰਗਾ, ਓਕੇ ਰਿਪੋਰਟ ਆ ਜਮਾਂ।
ਕਰ ਲਓ ਕੱਦ ਕਾਠ, ਬਾਹਲੇ ਵੱਡੇ ਦੀ ਨਹੀਂ ਤੇ ਨਾ ਹੀ ਬਾਹਲੀ ਛੋਟੀ ਆ। ਤੇ ਬਾਕੀ ਇਹ ਭਾਅ ਵੀ ਸੱਜਣੋਂ ਕਿਤੇ ਨਹੀਂ ਹੈਗਾ, ਕਿਉਂਕਿ ਤੋਕੜਾਂ ਮਈਆਂ ਦਾ ਹੀ ਇਹ ਰੇਟ ਹੋਇਆ ਪਿਆ। ਤੇ ਦਿਨ ਹਜੇ ਲੈ ਜੂ ਹਫਤਾ ਖੰਡ ਹਨਾ,
ਤੇ ਹੱਥ ਵਿੱਚ ਚਾਰ ਕਿਲੋ ਹੋ ਗਏ ਸਨ, ਬਾਹਲੇ ਨਹੀਂ।
ਹਫਤੇ ਦੇ ਵਿੱਚ ਵਿੱਚ ਮੰਨ ਲਈਏ ਵੀ ਸੂਪ ਹੋ ਗਈ ਹਨਾ।
ਹੈਂ, ਹਾਂ ਹਾਂ।
ਲਓ ਵੀ ਸੱਜਣੋ,
ਬਣੀ ਆਉਂਦੀ ਨਾ, ਮੈਂ ਕੱਲ ਦੀ ਵਾਹਵਾ ਹਿੱਲੀ ਕੁਲਦੀਪ, ਕੱਲ ਦੀ ਵਾਹਵਾ ਹਿੱਲੀ ਆ ਮੈਂ।
ਹੈਂ ਅੱਛਾ ਠੀਕ ਹੈ, ਕੱਲ ਦੀ ਵਾਹਵਾ ਲੇਵੇ ਚ ਆ ਗਈ।
ਹਾਂ ਹਾਂ।
ਓਕੇ ਓਕੇ, ਤੇ ਦੁੱਧ ਐਤਕੀ ਤਾਂ ਦੇ ਦੂ ਗਿਆਰਾਂ ਬਾਰਾਂ ਕਿਲੋ ਕਰਮ ਵਾਲੀ, ਜੇ ਚੰਗਾ ਬੰਦਾ ਸਾਂਭੇ।
ਖੁੱਲਾ ਦੇ ਦੂ ਯਾਰ ਦੁੱਧ ਆ। ਇਹ ਕਿਹੜਾ ਕੋਈ ਮੋਟੀ ਮੈਂ, ਪਤਲੀ ਮੈਂ ਬੈ।
ਠੀਕ ਆ, ਹਾਂ ਨਹੀਂ ਪਤਲੇ ਪਿੰਡੇ ਦੀ ਮੈਂਹ ਚੰਗੀ ਆ ਤੇਰੀ, ਕੋਈ ਸ਼ੱਕ ਨਹੀਂ।
ਹੂੰ।
ਲਓ ਵੀ ਸੱਜਣੋ, ਧੰਨਵਾਦ ਆ ਤੁਹਾਡਾ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ।